ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਆ। ਤੇ ਲਓ ਜੀ, ਦਿਨ ਇੱਥੇ ਹੈਗਾ ਸੀਗਾ ਸ਼ਾਇਦ ਮੇਰੇ ਖਿਆਲ 'ਚ ਤਾਂ ਸ਼ਨੀਵਾਰ ਦਾ ਸੀਗਾ, ਕਿਉਂਕਿ ਪੱਕਾ ਪਤਾ ਨਹੀਂ, ਕਾਫੀ ਦਿਨ ਹੋ ਗਿਆ ਸੀਗਾ ਇਸ ਵੀਡੀਓ ਨੂੰ। ਤੇ ਆਪਾਂ ਜਾ ਰਹੇ ਸੀਗੇ ਅੱਜ ਲਸਣ ਲਗਾਉਣ ਵਾਸਤੇ ਤੇ ਇੱਥੇ ਆਪਾਂ ਜੋ ਕਿ ਲਸਣ ਦਾ ਬੀਜ ਸੀਗਾ ਉਹਨੂੰ ਉਹਦੇ ਪੌਦਿਆਂ ਨਾਲੋਂ ਅਲੱਗ ਕਰ ਰਹੇ ਸੀਗੇ। ਤੇ ਮੰਮੀ ਤੇ ਮੈਂ ਦੋਨੋਂ ਲੱਗੇ ਹੋਏ ਸੀਗੇ। ਐਸ਼ਲੀਨ ਨੂੰ ਵੀ ਛੁੱਟੀ ਸੀਗੀ, ਐਸ਼ਲੀਨ ਵੀ ਸਾਡੀ ਹੈਲਪ ਕਰਵਾ ਰਹੀ ਸੀਗੀ। ਉਸ ਤੋਂ ਬਾਅਦ ਆਪਾਂ ਜਾਵਾਂਗੇ ਖੇਤ ਇਹਦੇ ਬੀਜ ਨੂੰ ਅਲੱਗ ਕਰਕੇ। ਕਾਫੀ ਦਿਨਾਂ ਤੋਂ ਸੋਚ ਰਹੇ ਸੀ ਕਿ ਆਪਾਂ ਲਸਣ ਲਗਾ ਦਿੰਨੇ ਆ, ਸਰਦੀ ਵਾਲੀਆਂ ਸਬਜ਼ੀਆਂ ਥੋੜ੍ਹੀਆਂ ਬਹੁਤੀਆਂ ਖਾਣ ਨੂੰ ਲਗਾ ਦਿੰਨੇ ਆ। ਤੇ ਚਲੋ ਮੰਮੀ ਕਹਿ ਰਹੇ ਸੀ ਅੱਜ ਟਾਈਮ ਹੈਗਾ ਵਾ, ਕਿਉਂਕਿ ਉਸ ਤੋਂ ਬਾਅਦ ਮੇਲਾ ਸ਼ੁਰੂ ਹੋ ਜਾਣਾ ਸੀ ਤੇ ਆਪਾਂ ਜਾ ਰਹੇ ਸੀ ਅੱਜ।
ਦੇਖੋ ਮਾਈ ਗਾਈ ਆਈ ਖਾਈ ਹਾਈ।
ਤੇ ਲੋ ਜੀ, ਅਸੀਂ ਆਏ ਆ ਲਸਣ ਲਾਉਣ ਵਾਸਤੇ। ਐਸ਼ਲੀਨ, ਤੂੰ ਸਾਰਾ ਲਸਣ ਲਗਾਏਂਗੀ?
ਮੈਂ ਖਾਣਾ ਹੈ।
ਖਾਣ ਲਸਣ ਲਗਾਉਣਾ ਸਾਰਾ ਹੀ।
ਨਾ ਮੈਂ ਵਿੱਚ
ਖੇਲਾਂ ਪਾਈਆਂ ਪਈਆਂ, ਵੇਖੋ ਕਿੰਨਾ ਲੱਗਦਾ ਆਪਣੇ ਕੋਲੋਂ।
ਵਿੱਚ ਮਿੱਟੀ ਪਾ ਦੀ।
ਨਾ ਪੁੱਤ ਨਾ, ਖੇਲਾਂ ਨਾ ਢਾ। ਚਲ ਆਪਾਂ ਲਗਾਈਏ ਹੁਣ। ਹਾਂ, ਇੱਥੇ ਬੋਲ, ਸਾਡੀ ਬੀਬੀ ਲਸਣ ਲਾਉਂਦੀ ਪਈ।
ਸਾਡੀ ਬੀਬੀ ਲਸਣ ਲਾਉਂਦੀ ਪਈ ਤੇ ਮੰਮਾ ਵੀ ਲਾਉਂਦੀ ਪਈ। ਵੇਖੋ, ਲਸਣ ਮੰਮੀ ਵੀ ਲਾਉਂਦੀ ਪਈ ਆ।
ਤੇ ਐਸ਼ਲੀਨ ਕੀ ਕਰਦੇ ਆ?
ਤੇ ਤੇ ਮੈਂ ਲਾਉਣੇ ਤੇ ਕੰਮ ਹੀ ਕਰਨਾ ਘਰੇ ਜਾ ਕੇ ਅੱਜ ਸਕੂਲ ਦਾ।
ਐਸ਼ਲੀਨ ਕਿਉਂ ਨੀ ਲਾਉਂਦੀ?
ਤੇ ਬਾਬਾ ਬੁੱਢਾ ਸਾਹਿਬ ਨੀ ਛੇ ਵਜੇ ਜਾਣਾ।
ਬਾਬੇ ਬੁੱਢੇ ਸਾਹਿਬ ਛੇ ਵਜੇ ਜਾਣਾ?
ਨਹੀਂ, ਪਰਲੇ ਪਿੰਡ ਜਾਣਾ ਨਹੀਂ।
ਮੇਲਾ ਹੈ ਨਾ ਆਪਣੇ ਪਿੰਡ ਪੁੱਤ।
ਤੇ ਪਰਲੇ
ਸਾਰਿਆਂ ਨੂੰ ਕਿਹਾ ਮੇਲੇ ਤੇ ਆ ਜਾਓ।
ਸਾਰੇ ਆ ਤੁਸੀਂ ਮੇਲੇ ਤੇ ਆ ਜਾਓ।
ਹੂੰ, ਸਾਡੇ ਪਿੰਡ ਮੇਲਾ ਚੱਲਦਾ।
ਹਾਂ, ਸਾਡੇ ਫਿਰੋਜ਼ਪੁਰ।
ਹਾਂ, ਸਾਡੇ ਫਿਰੋਜ਼ਪੁਰ।
ਬੀਬੀ ਬੂਟੇ ਲਾਉਂਦੀ ਪਈ, ਦੋਨੋਂ ਲਾਉਂਦੀਆਂ ਪਈਆਂ।
ਬੂਟੇ ਨਹੀਂ ਬੇਟਾ, ਇਹ ਲਸਣ ਹੈ।
ਲਸਣ ਤੇ ਬੂਟੇ ਲਾਉਂਦੀਆਂ ਪਈਆਂ। ਆ ਵੇਖੋ ਮੰਮੀ ਥੋੜੀ ਜਾ ਕੇ।
ਡਿੱਗ ਨਾ ਜਾਈ। ਚਲ ਬਸ ਕਰ, ਕੱਟ ਦੇ। ਮੰਮੀ ਇੱਧਰ ਮੈਂ ਇੱਕ
ਹਾਂਜੀ ਜੀ, ਤੁਸੀਂ ਸਾਰੇ ਠੀਕ ਹੋ? ਵਧੀਆ ਜੀ। ਲਸਣ ਖਾਣਗੇ ਸਾਰੇ ਬਣਾ ਕੇ ਦਾਣਿਆਂ ਦੇ, ਬਣਾ ਕੇ ਸਾਰਿਆਂ ਦੇ ਲਸਣ ਖਾਣਗੇ।
ਉਹਦੀ ਭੂਆ ਸੱਤਿਆ ਨੂੰ ਫੋਨ ਕਰ।
ਅੱਛਾ, ਇੱਥੋਂ ਆਈ ਸੱਤਿਆ ਭੂਆ ਦੀ ਫੋਨੀ।
ਕਿਉਂ, ਭੂਆ ਸੱਤਿਆ ਨਾਲ ਗੱਲ ਨਹੀਂ ਕਰਨੀ?
ਕਰਨੀ ਹੈ।
ਫੇਰ ਐਵੇਂ ਕਿ ਬੋਲਦੀ?
ਤੇ ਫਿਰ ਜਾਣਾ ਹੀ ਤੇ ਹੁਣ ਪਰਲੇ ਪਿੰਡ ਛੇ ਵਜੇ।
ਸਿਆਣੀਆਂ ਗੱਲਾਂ ਕਰੀਦੀਆਂ ਹੁੰਦੀਆਂ। ਭੂਆ ਜੀ ਕਰੋ ਫੋਨ ਕਰੋ, ਭੂਆ ਜੀ ਆ ਜਾਓ, ਸਾਡੇ ਵੰਗਾਰੇ ਲੱਗੋ।
ਸਾਡੇ ਆ ਜਾਓ ਘਰੇ।
ਹਾਂ, ਮੇਲਾ ਆ ਗਿਆ ਆਪਣੇ ਪਿੰਡ।
ਹਾਂ, ਫਿਰੋਜ਼ਪੁਰ ਆ ਗਿਆ ਈ, ਸਾਰੀ ਵੀਡੀਓ ਬਣਾਉਣੀ ਹੈ।
ਆਪਣੇ ਪਿੰਡ ਦਾ ਨਾਮ ਕੀ ਹੈ?
ਹੈਂ?
ਲਓ ਜੀ, ਲਸਣ ਆਪਾਂ ਸਾਰਾ ਲਾ ਲਿਆ, ਹੁਣ ਲੱਗੇ ਪਾਣੀ ਲਗਾਉਣ।
ਕੈਮਰੇ ਵਿੱਚ ਵੇਖੀ ਬਕੈਨ ਕਿੱਡੀ ਵੱਡੀ ਲੱਗਦੀ।
ਪਾਣੀ ਖਲੋਵੇਗਾ ਫਿਰ ਲਾਵਾਂਗੇ। ਆ ਇਹਨਾਂ ਨੰਗੀਆਂ ਕਰਨੀਆਂ ਬੱਚਿਆਂ।
ਆਇਆ ਦੀਦੀ, ਮੋਬਾਈਲ ਡਿੱਗ ਪੈਣਾ ਤੇਰੇ ਕੋਲ ਵਿੱਚ। ਲੈ ਕੇ ਜਾ, ਮੈਂ ਕਿਹਾ ਐਵੇਂ ਲੈ ਜਾਓ, ਮੈਂ ਮਿੱਟੀਆਂ ਨਾ ਜਾਣ ਤੇਰੇ।
ਕਿਵੇਂ ਲੈ ਕੇ ਜਾ?
ਕਹਿੰਦੀ ਕੱਢ ਕੇ ਲੈ ਕੇ ਜਾ ਟੋਕਰੀ ਤੇ।
ਉਹ ਨਹੀਂ ਅੱਗੇ।
ਨਹੀਂ, ਇਹ ਗੋਭੀ ਸਾਰੀ ਕਿਤੇ ਕਿੰਨੀ ਕੁ ਦੀ ਸਾਰੀ ਗੋਭੀ, ਚਾਰ ਤਾਂ ਗੁੱਟੀਆਂ।
ਇਹ ਗੋਭੀ ਹੈ, ਸਾਰੀ ਗੋਭੀ ਆ।
ਇਹੀ ਨਹੀਂ ਮੁੱਕਣੀਆਂ। ਪਿਛਲੀ ਵਾਰੀ ਮੈਂ ਦੋ ਲਾਈਆਂ ਸੀ ਤੇ ਇੰਨੀਆਂ ਹੋ ਗਈਆਂ ਸੀ, ਪੱਕ ਗਈ ਸੀ, ਖਾਧੀ ਨਹੀਂ ਸੀ ਗਈ।
ਲਾਉਣੀ ਕਿੱਥੇ ਆ?
ਉਹ ਅੱਡ ਦੇ ਵਿੱਚ, ਅੱਡ ਚ ਥਾਂ ਹੈਗੀ। ਆ ਅਮਰੂਦ ਵੇਖੀ ਤੂੰ ਆਪਣਾ ਦਿਨਾਂ ਚ ਆਉਂਦਾ। ਸਰਦਾਰ ਜੀ ਲਗਾ ਰਹੇ ਆ ਪਾਣੀ ਲਸਣ ਨੂੰ। ਪਾਣੀ ਮੈਨੂੰ ਦੇ ਦੇ ਪੀਣ ਨੂੰ, ਪਾਣੀ ਪੀਣਾ ਮੈਂ। ਪਰੀ ਉਹਨੂੰ ਮੂੰਹ ਕੀ ਲਿਫਾਫੇ ਨੂੰ ਕੀ ਮੂੰਹ ਲਾਵਾਂ।
ਆ ਮੂੰਹ ਲਾ ਉਹਨੂੰ।
ਪਾਣੀ ਜ਼ਿਆਦਾ ਹੋ ਗਿਆ ਜੇ, ਸਾਰਾ ਲਸਣ ਡੁੱਬ ਗਿਆ ਜੇ।
ਤੇ ਐਸੇ ਮੈਨੂੰ ਕੋਲਾ ਮਿੱਟੀ ਦਾ ਭਰ ਕੇ ਦੇ।
ਤੇ ਹਾਂਜੀ, ਦਿਨ ਹੈ ਅੱਜ ਸੋਮਵਾਰ ਦਾ ਤੇ ਆਪਾਂ ਚੱਲੇ ਸੀਗੇ ਮੇਲੇ ਤੇ। ਤੁਹਾਨੂੰ ਮੈਂ ਦੱਸਿਆ ਹੀ ਸੀ ਕਿ ਆਪਣੇ ਪਿੰਡ ਚੱਲ ਰਿਹਾ ਮੇਲਾ, ਜਿਸ ਕਰਕੇ ਆਪਣੇ ਵਲੌਗ ਕਾਫੀ ਦਿਨਾਂ ਤੋਂ ਨਹੀਂ ਆ ਰਹੇ। ਤੇ ਅੱਜ ਆਪਾਂ ਜਾ ਰਹੇ ਸੀ, ਅੱਜ ਲਾਸਟ ਦਿਨ ਹੈ ਮੇਲੇ ਦਾ, ਹਨਾ?
ਹਾਂਜੀ।
ਤੇ ਆਪਾਂ ਜਾ ਰਹੇ ਸੀਗੇ ਮੇਲੇ ਤੇ। ਇੱਕ ਵਾਰੀ ਸਵੇਰ ਵੀ ਆਪਾਂ ਜਾ ਰਹੇ ਸੀਗੇ ਤੇ ਹੁਣ ਤਾਂ ਇਸ ਟਾਈਮ ਪੌਣੇ ਦਸ ਦਾ ਟਾਈਮ ਹੋ ਗਿਆ ਵਾ। ਪਹਿਲਾਂ ਸਵੇਰ ਗਏ ਸੀਗੇ ਚਾਰ ਕੁ ਵਜੇ ਗਏ ਸੀ ਆਪਾਂ ਸੇਵਾ ਕਰਨ ਵਾਸਤੇ, ਸੇਵਾ ਸੁਵਾ ਕਰਕੇ ਆਪਾਂ ਆ ਗਏ ਸੀਗੇ ਤੇ ਹੁਣ ਆਪਾਂ ਫਿਰ ਚੱਲੇ ਸੀਗੇ ਲੰਗਰ ਪਾਣੀ ਛਕਣ ਵਾਸਤੇ। ਤੇ ਚਲੋ ਤੁਹਾਨੂੰ ਵੀ ਆਪਾਂ ਲੈ ਕੇ ਚੱਲਦੇ ਹਾਂ, ਸਾਡੇ ਪਿੰਡ ਦਾ ਮੇਲਾ ਦਿਖਾਉਣੇ ਆ। ਵਲੌਗ ਨਾਲ ਬਣੇ ਰਹੋ ਤੇ ਸਕਿਪ ਕੀਤੇ ਤੋਂ ਬਿਨਾਂ ਦੇਖਣਾ ਸਾਰਾ ਵਲੌਗ।
ਗਿਆ ਪੈਰੀ ਭਰਾਵਾ। ਮੰਮਾ ਜੀ, ਆਪਾਂ ਕਿੱਥੇ ਜਾਣਾ ਹੈ?
ਹੂੰ।
ਮੇਲੇ ਤੇ?
ਆਪਾਂ ਮੇਲੇ ਤੇ।
ਕੋਈ ਪੜਕਾ ਪੁੜਕਾ ਨਹੀਂ, ਜ਼ਰੂਰਤ ਹੀ ਨਹੀਂ ਹੈਗੀ।
ਤੇ ਤੂੰ ਨਹੀਂ ਕਿਉਂ ਹੁਣ ਮਾ ਇੱਧਰ ਦੀ ਆ ਬੇਟਾ।
ਮੈਂ ਜਾ
ਦੀਆ।
ਮੈਨੂੰ ਵੇਖ ਕੇ ਡਰ ਲੱਗੀ ਜਾਂਦਾ, ਬੈਠੇ ਹੋਏ ਕਿਵੇਂ। ਅੰਕਲ ਪਾਣੀ ਪੀ ਲਓ। ਉਹ ਵੇ ਉਹ ਵੇ ਉਹ ਸਾਹਮਣੇ।
ਪਰ ਇਹਨਾਂ ਦੀਆਂ ਕਾਲੀਆਂ ਕਰਤੂਤਾਂ ਇੱਕ ਦਿਨ ਜੱਗ ਜ਼ਾਹਰ ਹੁੰਦੀਆਂ ਹੀ ਹੁੰਦੀਆਂ।
ਕਾਫੀ ਜ਼ਿਆਦਾ ਭੀੜ ਹੋ ਗਈ। ਚਲੋ ਚਲੋ ਜੀ, ਅਸੀਂ ਆ ਗਏ ਸ਼ਾਪਿੰਗ ਕਰਕੇ। ਮੈਂ ਲੈ ਕੇ ਆਈ ਆ ਕੱਚ ਦੀਆਂ ਗਲਾਸੀਆਂ, ਗਲਾਸ ਜੂਸ ਵਾਲੇ। ਭੀੜ ਬਹੁਤ ਜ਼ਿਆਦਾ ਸੀਗੀ, ਗਰਮੀ ਬਹੁਤ ਸੀ।
ਬੜੀ ਭੀੜ ਏ।
ਆ ਦੀਆ ਨੇ ਬੋਤਲ ਲਈ। ਦੀਆ ਕਿੰਦੀ ਹੈ? ਨਹੀਂ, ਇਹ ਤਾਂ ਮਨਕੀਰਤ ਦੀ ਹੈ ਨਾ।
ਇਹ ਮਨਕੀਰਤ ਦੀ।
ਦੀਆ, ਤੇਰੀ ਬੋਤਲ ਕਿਹੜੀ ਹੈ?
ਇਹਨਾਂ ਚ ਸਾਰਾ ਸਮਾਨ।
ਨਾ, ਦੀਆ ਦਾ ਆਹ ਵਾਲਾ ਸਾਰਾ ਸਮਾਨ ਹੈ, ਆਪਾਂ ਕੱਢਾਂਗੇ ਨਹੀਂ ਕਿਉਂਕਿ ਕਿਸੇ ਦੀ ਚੀਜ਼ ਖੋਲ ਕੇ ਨਹੀਂ ਦੇਖੀਦੀ। ਹਾਂ, ਦੀਆ ਨੇ ਆਪਣੀਆਂ ਪਰਸਨਲ ਚੀਜ਼ਾਂ ਲਈਆਂ ਤੇ ਇਹਦੇ ਵਿੱਚ ਸਾਰੀਆਂ ਦੀਆ ਦੀਆਂ। ਇਹ ਸਾਡੀ ਮੰਮਾ ਨੇ ਲਿਆ। ਇਹਦੇ ਵਿੱਚ ਡੱਬੇ ਹੀ ਡੱਬੇ ਆ, ਡੱਬੇ ਹੀ ਡੱਬੇ, ਡੱਬੇ ਵਿੱਚ ਡੱਬਾ, ਡੱਬੇ ਵਿੱਚ ਡੱਬਾ।
ਉਹਦੀ ਇੱਕ ਲਿਆ ਸੀ।
ਹੂੰ, ਕੌਣ ਕਹਿੰਦੀ?
ਦੀ ਆ ਵੀ ਮੈਂ ਕਿਹਾ ਨਹੀਂ।
ਨਹੀਂ, ਇਹਦੇ ਡੱਬੇ ਵਿੱਚ ਡੱਬਾ। ਤੇ ਫਿਲਹਾਲ ਅਸੀਂ ਅਜੇ ਇੰਨੀ ਕੁ ਸ਼ਾਪਿੰਗ ਕੀਤੀ ਹੈ ਤੇ ਗਰਮੀ ਲੱਗਣ ਲੱਗ ਗਈ, ਅਸੀਂ ਹੈਗੇ ਘਰ।
ਚਾਰ।
ਹਾਲੇ ਇੱਕ ਗੇੜਾ ਅਸੀਂ ਹੋਰ ਲਾਵਾਂਗੇ। ਤੇ ਮੈਂ ਹੋ ਗਈ ਹਾਂ ਲਾਲ ਰੱਤੀ ਗਰਮੀ ਨਾਲ। ਬਹੁਤ ਜ਼ਿਆਦਾ ਧੁੱਪ ਆ, ਇੱਕ ਮੇਲਾ ਤੇ ਇੱਕ ਉੱਤੋਂ ਰਸ਼।
ਮੈਂ ਤਾਂ ਥੋੜੀ ਦਰਦ ਦੀ ਗੋਲੀ ਨਹੀਂ ਕੋਈ ਹੈਗੀ?
ਅੱਜ ਬਹੁਤ ਸੰਗਤ ਆਈ। ਦਰਦ ਦੀਆਂ ਗੋਲੀਆਂ ਆਈਆਂ ਵਾ, ਦਿੰਨੀ ਮੈਂ।
ਦਰਦ ਦੀ ਗੋਲੀ ਦੇ ਦੇ, ਲੱਤਾਂ ਹੀ ਟੁੱਟ ਗਈਆਂ ਨੇ।
ਚਲੋ ਮੈਂ ਮੰਮੀ ਨੂੰ ਮੈਡੀਸਿਨ ਦੇ ਲਾਂ। ਮੰਮੀ ਤਾਂ ਆ ਕੇ ਥੱਕ ਹਾਰ ਕੇ ਪੈ ਗਈ, ਡਿੱਗ ਪਈ। ਮੇਲਾ ਵੇਖ ਲਿਆ ਆਪਾਂ ਨੇ, ਮੇਲਾ ਵੇਖ ਕੇ ਆ ਗਏ ਆਪਾਂ। ਵੱਜ ਗਏ, ਟਾਈਮ ਹੋ ਗਿਆ ਸ਼ਾਮ ਦੇ ਸਾਢੇ ਛੇ ਵਜੇ ਦਾ। ਬਹੁਤ ਜ਼ਿਆਦਾ ਥੱਕ ਗਏ, ਬਹੁਤ ਜ਼ਿਆਦਾ ਤੋਰਾ ਫੇਰਾ ਕੀਤਾ ਵਾ। ਤੇ ਹੁਣ ਲੱਗੇ ਸੀਗੇ ਆਪਾਂ ਸਬਜ਼ੀ ਬਣਾਉਣ। ਆਪਾਂ ਬਣਾਉਣ ਲੱਗੇ ਸੀ ਅਮਰਤੀ, ਯਾਨੀ ਕਿ ਕੜੀ ਬਣਾਉਣ ਲੱਗੇ ਸੀ ਪਕੌੜਿਆਂ ਵਾਲੀ। ਬੱਚੇ ਕਹਿੰਦੇ ਅਸੀਂ ਇਸ ਟਾਈਮ ਪ੍ਰਸ਼ਾਦੇ ਦਾ, ਚਲੋ ਲੰਗਰ ਤਾਂ ਚੱਲ ਰਿਹਾ ਵਾ ਗੁਰਦੁਆਰਾ ਸਾਹਿਬ। ਬੱਚੇ ਕਹਿੰਦੇ ਅਸੀਂ ਲੰਗਰ ਨਹੀਂ ਖਾਣਾ, ਸਾਨੂੰ ਹੁਣ ਘਰ ਦੀ ਦਾਲ, ਘਰ ਦੀ ਸਬਜ਼ੀ ਬਣਾ ਕੇ ਦਿਓ। ਤਿੰਨ ਚਾਰ ਦਿਨ ਹੋ ਗਏ ਨੇ ਗੁਰਦੁਆਰੇ ਖਾ ਰਹੇ ਹਾਂ ਆਪਾਂ, ਤੇ ਇਸ ਲਈ ਆਪਾਂ ਬਣਾਉਣ ਲੱਗੇ ਸੀਗੇ ਘਰ ਵਿੱਚ ਕੜੀ ਬਣਾਉਣ ਲੱਗੇ ਸੀ, ਕਿਉਂਕਿ ਕੱਲ੍ਹ ਨੂੰ ਬੱਚਿਆਂ ਨੇ ਸਕੂਲ ਜਾਣਾ, ਸੁਬਾਹ ਆਪਾਂ ਕੁਝ ਹੋਰ ਬਣਾਵਾਂਗੇ। ਆਪਾਂ ਜਾ ਰਹੇ ਸੀ ਮਾਸੀ ਜੀ ਉਹਨਾਂ ਕੋਲ, ਕਿਉਂਕਿ ਮਾਸੜ ਜੀ ਨੇ ਆਪਰੇਸ਼ਨ ਕਰਵਾਇਆ ਹੋਇਆ ਹੈ ਤੇ ਆਪਾਂ ਸੋਚਿਆ ਮੰਮੀ ਹੋਣਾਂ ਨੇ ਤੇ ਜਾਣਾ ਹੀ ਹੈ ਤੇ ਆਪਾਂ ਵੀ ਪਤਾ ਲੈ ਆਵਾਂਗੇ ਮਾਸੜ ਜੀ ਦਾ। ਤੁਸੀਂ ਵਲੌਗ ਨਾਲ ਬਣੇ ਰਹੋ ਐਂਡ ਤੱਕ।
ਮੰਮੀ, ਕਿਵੇਂ ਦਾ ਲੱਗ ਰਿਹਾ ਜਦ ਸਿਸਟਰ ਨੂੰ ਮਿਲਣ ਜਾ ਰਹੇ ਹੋ? ਬਹੁਤ ਵਧੀਆ ਲੱਗ ਰਿਹਾ ਜੀਜਾ ਜੀ ਨੂੰ।
ਜੀਜਾ ਵਿਚਾਰਾ ਬੁੱਢਾ ਜੀਜਾ।
ਜੀਜੂ ਜੀ ਜਾ ਕੇ ਜੀਜੂ ਜੀ।
ਸਿਸਟਰ ਵਿਚਾਰੀ ਤਾਂ ਚੰਗਾ ਫਿਰ ਮੇਰੀ ਭੈਣ ਰੋਇਆ ਨਾ ਕਰ।
ਹਮ ਕੋਈ ਨੀ, ਖੁਸ਼ੀ ਹੁੰਦੀ ਹੈ ਆਪਣਿਆਂ ਨੂੰ ਮਿਲਣ ਦੀ।
ਹਮ। ਜੰਮੇ ਲਾਲ ਦੇ
ਤੇ ਹਾਂਜੀ, ਅਸੀਂ ਜਾ ਰਹੇ ਹਾਂ ਆਪਣੀ ਮਾਸੀ ਕੋਲ, ਜੰਮੀ ਆਈ ਹੋਈ ਸੀ।
ਜੰਮੇ ਲਾਲ ਦੇ ਕਿਤੋਂ ਨੀ ਮੁੱਲ ਥਿਆਉਂਦੇ ਤੇ ਕੁੱਲ ਚੀਜ਼ ਮੁੱਲ ਵੇਖਦੀ।
ਹਮ ਤੇ ਲਓ ਜੀ, ਇੱਥੇ ਆਪਾਂ ਆ ਗਏ ਸੀਗੇ ਮਾਸੀ ਜੀ ਨਾਲ ਘਰੇ ਤੇ ਇਹ ਆ ਸਾਡੇ ਮਾਸੀ ਜੀ, ਜੋ ਕਿ ਮੇਰੀ ਮੰਮਾ ਤੋਂ ਵੱਡੇ ਨੇ, ਤੇ ਇਹ ਮੇਰੇ ਮੰਮਾ ਨੇ ਤੇ ਉਹ ਮੇਰੇ ਮਾਸੀ ਜੀ ਨੇ। ਤੇ ਮੰਮਾ ਤੇ ਮਾਸੀ ਗੱਲਾਂ ਮਾਰ ਰਹੇ ਸੀਗੇ ਆਪਸ ਵਿੱਚ, ਮੈਂ ਵੀ ਇਹਨਾਂ ਨਾਲ ਗੱਲਾਂ ਕਰ ਰਹੀ ਸੀਗੀ। ਬਹੁਤ ਖੁਸ਼ ਸੀਗੀਆਂ ਦੋਨੋਂ ਸਿਸਟਰ ਮਿਲ ਕੇ ਤੇ ਗੱਪਾਂ ਸ਼ੱਪਾਂ ਕਾਫੀ ਟਾਈਮ ਤੱਕ ਚੱਲਦੀਆਂ ਸੀਗੀਆਂ। ਤੇ ਇੱਧਰ ਮਾਸਟਰ ਜੀ ਵੀ ਪਏ ਹੋਏ ਸੀ, ਆਰਾਮ ਕਰ ਰਹੇ ਸੀ ਕਿਉਂਕਿ ਉਹਨਾਂ ਦਾ ਆਪਰੇਸ਼ਨ ਹੋਇਆ ਸੀਗਾ। ਲਓ, ਮੰਮੀ ਤੋੜਨ ਲੱਗ ਗਈ ਮਾਸੀ ਦੀ ਵੇਂਗਣੀ। ਮਾਸੀ ਦੀ ਵੇਂਗਣੀ। ਮਾਸੀ ਨੇ ਕੀ ਕੀ ਲਾਇਆ ਹੋਇਆ? ਸਾਗ ਵੀ।
ਮੈਨੂੰ ਤਾਂ ਦੀਦੀ ਕੋਨੀ ਵੇਂਗਣੀ।
ਕੀ ਉਹ ਵੇ ਉਧਰ ਏ, ਤੈਨੂੰ ਨਹੀਂ ਦਿਸਣੀ, ਹਲਦੀ ਦੇ ਬੈਕ ਸਾਈਡ। ਦੀਆ ਆ ਜਾ,
ਮੈਂ ਤੋੜ ਲਿਆ ਹੋਵੇ।
ਚੱਲ ਮਾਸੀ।
ਕੱਲ ਇੰਨੀ ਕੁ ਪਾਲਕ ਬੀਜੀ ਵਾ ਗੋਡ ਗਾੜ ਕੇ ਉਹ ਪ-
ਅੱਛਾ, ਇੱਥੇ ਵੀ ਉਹ ਧਨੀਆ ਇੰਨਾ ਇੰਨਾ ਕੁ ਲਸਣ ਲਾਇਆ ਈ ਇੰਨਾ।
ਨਹੀਂ, ਉਹ ਲਾਵਾਂਗੀ ਔਰ ਉਹਨੂੰ ਵੱਟ ਮੈਂ ਕਿਹਾ ਪਾ ਦੇ ਪੱਠੇ ਉਨੇ ਕੁ ਬਜਾਏ ਨੇ। ਮੈਂ ਕਿਹਾ ਉੱਥੇ ਵੱਟਾਂ ਤੇ ਮੂਲੀਆਂ ਮਾਰੀਆਂ ਬੀ ਲਿਆਈ।
ਤੋੜ ਤੋੜ ਮਾਸੀ ਵੇਂਗਣੀ। ਮਾਸੀ, ਨਿੱਕੀ ਨਿੱਕੀ ਵੀ ਬੜੀ ਲੱਗੀ ਹੋਈ ਹੈ।
ਉਹ ਬੜੀ ਵੱਡੀ ਵੱਡੀ ਬੜੀ ਉਹ ਬੜੀ ਜਿਹੀ ਲੱਗੀ।
ਹੂੰ ਕਾਲੀ ਕਾਲੀ ਚਮਕਦੀ ਵੇਂਗਣੀ।
ਲਾਈ ਤਾਂ ਉਦੋਂ ਮੈਂ ਵਾਹਵਾ ਸੀ ਤਿੰਨ ਸ਼ਹਿਰਾਂ ਦੇ ਵਿੱਚੋਂ ਕਦੀ ਲੈ ਲੂ ਜਾਇਆ ਕਰੇਗਾ।
ਮੇਰੀ ਮਾਸੀ ਦੀ ਕੋਠੀ।
ਤੇ ਫਿਰ ਉਦੋਂ ਦਾ ਨਾ ਉਹਦੇ ਚ ਹੀ ਰੁਲ ਗਿਆ ਬੁੱਢੇ ਚ ਹੀ।
ਦੀਆ ਆ ਜਾ।
ਕਿੱਥੇ ਵੜ ਗਈ ਏ?
ਨਾ ਸਪਰੇ ਹੋਈ
ਉਹ ਕੀ ਮੰਮੀ, ਤੈਨੂੰ ਮਾਸੀ ਨਹੀਂ ਦਿਸਦੀ ਏਡੀ ਮੋਟੀ?
ਮੈਨੂੰ ਤਾਂ ਦਿਸਦਾ ਹੀ ਨਹੀਂ।
ਇਹ ਤੇ ਹੈਗੇ ਨੇ ਪਰ ਮਸਾਂ ਲੱਭਣਾ ਕੋਈ ਕੋਈ ਕਿਆ ਤਾਂ ਬੜੀ ਗੱਲ
ਹਾਂ, ਦਿਸਿਆ ਨਾ ਚੀਚੂ? ਦਿਸਿਆ ਚੀਚੂ ਵੇਂਗਣ।
ਹਾਂ ਦਾ ਸ਼ੀਰੇ ਦੀ ਕੁੜੀ ਹਾਂ।
ਵੇਖੜੀ ਤਾਂ ਬਣੀ ਦਾ
ਬਾਹਰ
ਤੋੜੋ ਤੋੜੋ, ਦੋਵੇਂ ਦੋਵੇਂ ਭੈਣਾਂ, ਦੋਵੇਂ ਭੈਣਾਂ ਭਿੰਡੀ ਤੋੜਦੀਆਂ।
ਕੰਧ ਕਿਉਂ ਲੜਾਇਆ ਵੀ ਮੈਂ ਤਾਂ ਨਹਾਉਣਾ ਹੈ।
ਕੀ ਇੱਕ ਸੱਚ ਵੇਂਗਣੀ ਤੋੜਦੇ।
ਭਿੰਡੀ ਤੋੜਦੀਆਂ ਨੇ।
ਆਪ ਚਾਹ ਨਾ ਪਾ ਤੇਰੀ ਲਾਡਣ ਨਹੀਂ ਤੇ ਸਾਨੂੰ ਵੀ ਲੈ ਕੇ ਰੋਲਦੇ ਫਿਰਨੇ।
ਦੋਨੋਂ ਭੈਣਾਂ ਭੈਣਾਂ ਲੱਗੀਆਂ ਸਬਜ਼ੀਆਂ ਤੋੜਨ ਵਾਸਤੇ। ਮੈਨੂੰ ਲੱਗਦਾ ਇੱਧਰ ਆਪ ਤੁਹਾਨੂੰ ਸਾਰੀਆਂ ਨੂੰ, ਸਾਨੂੰ ਸਾਨੂੰ ਵੀ ਤੁਸੀਂ ਆਦਤ ਪਾਤੀ ਇਹਦੀ ਸਬਜ਼ੀਆਂ ਦੀ।
ਕੰਧ ਤੇ ਖਾਣਾ ਨਹੀਂ।
ਮਾਸੀ, ਅਸੀਂ ਵੀ ਲਾਈ ਏ ਖਾਣ ਨੂੰ।
ਨਹੀਂ।
ਅਸੀਂ ਇਹ ਨਹੀਂ ਲਾਈ, ਅਸੀਂ ਹੁਣ ਲਸਣ ਲਾਇਆ ਹੈ।
ਅਸੀਂ ਵੀ ਲਾਉਣਾ ਹੈ।
ਪਾਲਕ ਪੂਲਕ ਜਿਹੜੀਆਂ ਸ- ਸਰਦੀ ਦੀਆਂ ਸਿਆਲ ਦੀਆਂ ਸਬਜ਼ੀਆਂ ਨਹੀਂ ਹੁੰਦੀਆਂ, ਉਹ ਲਾਈਆਂ।
ਹਾਂ, ਉਹ ਇਹਨੂੰ ਆਖਿਆ ਪੱਠੇ ਇੰਨੇ ਕੁ ਬੀਜੇ ਨੇ, ਵੱਟ ਪਾ ਤੇ ਮੂਲੀਆਂ ਲਾਵਾਂ, ਬੀ ਲਿਆਈ ਆ।
ਹਮ।
ਖੈਰ ਇੱਕ ਦਿਨ ਗਈ ਸਾਂ ਪਛੌੜੇ ਵਾਲਿਆਂ ਨਾਲ, ਮੈਂ ਕਿਹਾ ਮੈਂ ਲਾਵਾਂਗੀ।
ਮਾਸੀ, ਬਸ ਕਰ, ਆਪਾਂ ਦੁਕਾਨ ਨਹੀਂ ਪਾਉਣੀ, ਇੰਨੀ ਸਬਜ਼ੀ ਨਹੀਂ ਲੈਣੀ।
ਚੱਲ ਇੱਧਰ ਲੈ ਆ ਪਾ।
ਭਿੰਡੀਆਂ।
ਮੈਂ ਆਖਿਆ ਨਹੀਂ।
ਚੇਤਾ ਆ ਗਿਆ।
ਚੂ ਚੂ ਘੱਟ ਲੱਗ, ਕਿੱਧਰ ਦੀ ਨਿਕਲ ਗਈ?
ਉਹ ਸੱਤਿਆਂ ਦਾ ਸਿਆਪਾ
ਉਹ ਗਈ ਮਾਸੀ।
ਚੱਲ ਉਧਰ ਨੂੰ ਚੱਲ ਗਈ।
ਰਹਿੰਦਾ ਏ। ਮੈਂ ਕਿਹਾ ਇੱਥੇ
ਮਾਸੀ ਦੇ ਕੇਲੇ, ਮਾਸੀ ਦੇ ਕੇਲੇ ਉਹ ਲੱਗੇ ਕੇਲੇ ਹਲੇ ਹਰੇ ਆ।
ਆਖਾ ਆ ਦੋ ਕਾ
ਵੀਡੀਓ ਕਾਲ ਲਾਈ?
ਨਹੀਂ ਨਹੀਂ, ਉਹ ਲਾਏ ਸੀ ਉਹਨੇ, ਉਹ ਕੱਟੀ ਗਈ
ਐਡੇ ਕਲੂੰਗਰੀ ਕੱਢਿਆ ਈ। ਐਡੇ ਐਡੇ ਲੂੰਗਰ ਲੱਗਦੇ ਨੇ, ਪੱਕਦੇ ਨਹੀਂ।
ਸਬਜੀ
ਓਏ ਕੀ ਕੱਢਿਆ ਲੂੰਗਰ, ਐਡੀ ਕਲੂੰਗਰੀ ਕੱਢਿਆ। ਮਾਸੜ ਤੇਰਾ ਹੀ ਵਿਚਾਰਾ ਇਹਦੀਆਂ ਚੀਜ਼ਾਂ ਲਾਉਂਦਾ ਰਹਿੰਦਾ ਸੀ।
ਲੁੰਗਰੀ। ਹੂੰ
ਐਵੇਂ ਨਹੀਂ ਵਿਚਾਰਾ।
ਚਲੋ ਚੱਲ ਗਏ ਘਰਾਂ ਨੂੰ।
ਉਹ ਥੱਪੀਆਂ ਹੁਣ ਥੱਪ ਕੇ ਮਾਰ ਕੇ ਪੂਰਾ ਭੰਨਿਆ ਏ।
ਨਹੀਂ ਤੇਰਾ
ਨਾ ਮਾਸੀ ਦੀਆਂ ਥਾਪੀਆਂ,
ਹੋਰ ਇੱਥੇ ਹੁਣ
ਉਹ ਵੇਖਣ ਦੀਆਂ ਹੁਣ ਉੱਥੇ ਜਾ ਕੇ ਬਲੌਗ ਬਣਾ ਦੀ ਪਈ।
ਚੁੱਕ ਥੋੜਾ।
ਜਿੰਦਾ ਕੰਮ ਹੀ ਵਲੌਗ ਬਣਾਉਣ। ਮਾਸੀ ਦੇ ਨਮਾਜ਼ਾਂ ਮਾਰੀਆਂ। ਮੰਮੀ, ਕਿਵੇਂ ਲੱਗ ਰਿਹਾ ਸਿਸਟਰ ਨੂੰ ਮਿਲ ਕੇ?
ਵਧੀਆ, ਮੇਰੀ ਸਿਸਟਰ ਵਧੀਆ ਵਿਚਾਰੀ, ਉਹਦੀ ਕੋਈ ਧੀ ਹੁੰਦੀ ਤੇ ਆਪੇ ਉਹ ਵੀ।
ਹਮ ਮੈਨੂੰ ਵੀ ਵਧੀਆ ਲੱਗ ਰਿਹਾ, ਕਾਫੀ ਟਾਈਮ ਬਾਅਦ ਮਾਸੀ ਨੂੰ ਮਿਲੀ।
ਹਾਂ, ਵਾਲਾ ਮੈਂ ਕਿੰਨੇ ਸੌ ਰੁਪਏ ਦੇ ਨੇ।
ਟਾਈਮ ਕਾਫੀ ਹੋ ਗਿਆ ਆਪਾਂ ਤੁਹਾਨੂੰ ਉਤਾਰ ਕੇ ਅਸੀਂ ਫਿਰ ਫਟਾਫਟ ਜਾਣਾ, ਸਾਡੇ ਬੱਚਿਆਂ ਦਾ ਟਾਈਮ ਹੋ ਜਾਣਾ।
ਵਿੱਚ ਮੈਂ ਵੀ ਡਿੱਗਣਾ ਹੀ ਰਾਹ ਚ ਲੈ ਲਈ ਜਾ ਕੇ, ਮੈਂ ਨੀ ਕੱਢਦੀ।
Bye bye mummy, bye. ਹਮ ਮੈਨੂੰ ਅੱਡੇ ਤੇ ਛੱਡਤਾ ਹੁਣ ਆਪਾਂ ਚੱਲੇ। Bye bye. ਧਿਆਨ ਨਾਲ, ਗੱਡੀ ਆਉਂਦੀ। ਲੋ ਜੀ, ਆਪਾਂ ਘਰ ਆ ਗਏ ਸੀਗੇ ਤੇ ਮੰਮੀ ਹਣੀ ਵੀ ਚਲੇ ਗਏ ਸੀਗੇ। ਮੰਮੀ ਹੋਣਾਂ ਨੂੰ ਛੱਡ ਛੱਡ ਆਏ ਸੀਗੇ ਤੇ ਟਾਈਮ ਹੋ ਚੁੱਕਿਆ ਵਾ, ਚਾਰ ਵੱਜ ਗਏ। ਬੱਚੇ ਵੀ ਆ ਗਏ ਆ। ਬੱਚੇ ਅੱਜ ਟਿਊਸ਼ਨ ਨਹੀਂ ਗਏ ਕਿਉਂਕਿ ਟਿਊਸ਼ਨ ਵਾਲੀ ਦੀਦੀ ਨੇ ਛੁੱਟੀ ਕੀਤੀ ਸੀਗੀ ਤੇ ਬੱਚੇ ਘਰੇ ਹੋਮਵਰਕ ਕਰ ਰਹੇ ਆ। ਤੇ ਆਪਾਂ ਬਣਾਉਣ ਲੱਗੇ ਸੀ ਕਿ ਸ਼ਾਮ ਦੀ ਰੋਟੀ ਪਾਣੀ ਤੇ ਇਸ ਦੇ ਨਾਲ ਹੀ ਕਰਦੇ ਆ ਆਪਣੀ ਅੱਜ ਦੀ ਵੀਡੀਓ the and. Video ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਮਿਲਦੇ ਆ ਕਿਸੇ ਨੈਕਸਟ ਵੀਡੀਓ ਤੇ। ਬਾਏ ਬਾਏ ਸਾਰਿਆਂ ਨੂੰ।